ਬਜ਼ੁਰਗ, ਸੀਨੀਅਰ ਸਿਟੀਜ਼ਨ, ਸਮਾਜ ਦਾ ਵੱਡਮੁੱਲਾ ਸਰਮਾਇਆ। ਇਹ ਇੱਕ ਕੌੜਾ ਸੱਚ ਹੈ ਕਿ ਬਜ਼ੁਰਗਾਂ ਨੇ ਸਮਾਜ ਨੂੰ, ਦੇਸ਼ ਨੂੰ, ਸਟੇਟ ਨੂੰ, ਆਪੋ ਆਪਣੇ ਆਲੇ ਦੁਆਲੇ ਨੂੰ ਬਹੁਤ ਕੁਛ ਦਿੱਤਾ ਹੁੰਦਾ। ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਸਾਲ ਜਿਹੜੇ ਨੇ ਉਹਨਾਂ ਨੇ ਇਹਨਾਂ ਸਾਰਿਆਂ ਨੂੰ ਦਿੱਤੇ ਹੁੰਦੇ ਆ। ਬੱਚੇ ਪਾਲਦੇ ਨੇ, ਵੱਡੇ ਕਰਦੇ ਨੇ, ਪੈਰਾਂ 'ਤੇ ਖੜ੍ਹੇ ਕਰਦੇ ਨੇ, ਆਪਣੀ ਜ਼ਿੰਮੇਵਾਰੀ ਨਿਭਾਉਂਦੇ ਨੇ। ਇਹ ਇੱਕ ਜ਼ਿੰਮੇਵਾਰੀ ਦਾ ਜਿਹੜਾ ਉਹਨਾਂ ਨੂੰ ਜ਼ਿੰਮੇਵਾਰੀ ਮਿਲਦੀ ਹੈ ਬੱਚਿਆਂ ਦੀ, ਉਹ ਆਪਣੇ ਹਿਸਾਬ ਦੇ ਨਾਲ ਵਧੀਆ ਨਿਭਾ ਜਾਂਦੇ ਨੇ। ਸਮਾਜ ਦੇ ਲਈ ਜੇ ਸਰਵਿਸ ਕਰਦੇ ਨੇ, ਕੋਈ ਜੋਬ ਕਰਦੇ ਨੇ ਅਤੇ ਆਪਣੀਆਂ ਸੇਵਾਵਾਂ ਦਿੰਦੇ ਨੇ, ਟੈਕਸ ਦਿੰਦੇ ਨੇ ਆਪਣੀ ਕਮਾਈ ਦੇ ਵਿੱਚੋਂ। ਉਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਹਰ ਇੱਕ ਦੇ ਲਈ। ਪਰ ਸਮੱਸਿਆ ਹੁਣ ਇਹ ਆ ਗਈ ਕਿ ਬਜ਼ੁਰਗਾਂ ਦੀ ਬੇਕਦਰੀ ਹਰ ਰੋਜ਼, ਹਰ ਦਿਨ ਅਸੀਂ ਵੱਧਦੀ ਹੋਈ ਵੇਖ ਰਹੇ ਹੈਗੇ ਹਾਂ। ਕੁਝ ਬੱਚੇ ਜਿਹੜੇ ਨੇ ਉਹ ਵਿਦੇਸ਼ਾਂ 'ਚ ਚਲੇ ਗਏ, ਉਹ ਵਾਪਸ ਨਹੀਂ ਆ ਰਹੇ। ਬਜ਼ੁਰਗ ਉੱਥੇ ਜਾ ਕੇ ਰਹਿ ਕੇ ਖੁਸ਼ ਨਹੀਂ, ਜਾਂ ਉਹਨਾਂ ਨੂੰ ਬੱਚੇ ਬੁਲਾਉਂਦੇ ਨਹੀਂ, ਜਾਂ ਉਹਨਾਂ ਦੀ ਉੱਥੇ ਜਾ ਕੇ ਉਹੋ ਜਿਹੀ ਸੈਟਿੰਗ ਬੱਚਿਆਂ ਦੇ ਨਾਲ ਨਹੀਂ ਹੁੰਦੀ, ਜਾਂ ਉਹ ਆਪਣੇ ਆਪ ਨੂੰ ਉੱਥੇ ਐਡਜਸਟ ਨਹੀਂ ਕਰ ਸਕਦੇ। ਕੁਝ ਬੱਚੇ ਇੱਥੇ ਇੰਡੀਆ 'ਚ ਰਹਿ ਕੇ ਵੀ ਬੱਚੇ ਆਪਣੇ ਪੇਰੈਂਟਸ ਨੂੰ ਦੂਸਰੇ ਸਟੇਟਸ ਦੇ ਵਿੱਚ ਆ, ਉਹ ਵੀ ਨਹੀਂ ਲੁੱਕ ਆਫਟਰ ਕਰ ਰਹੇ। ਇਹ ਮਜਬੂਰੀਆਂ ਨੇ, ਇਹ ਅਸੀਂ ਇਹਨਾਂ ਨੂੰ ਮਜਬੂਰੀਆਂ ਕਹਿ ਸਕਦੇ ਹਾਂ। ਪਰ ਉਹਨਾਂ ਦੀ ਦੇਖਭਾਲ ਕਰਨਾ ਇਹ ਕਿ ਵੀ ਤਾਂ ਡਿਊਟੀ ਹੈ, ਇਹ ਵੀ ਤਾਂ ਫਰਜ਼ ਨੇ। ਮਾਂ ਬਾਪ ਜਿਹੜੇ ਨਾਲ ਰਹਿੰਦੇ ਨੇ, ਮੈਂ ਕੱਲ੍ਹ ਹੀ ਇੱਕ ਵੀਡੀਓ ਦੇਖ ਰਹੀ ਸੀਗੀ, ਬਹੁਤ ਬੁਰੀ ਤਰ੍ਹਾਂ ਦੇ ਨਾਲ ਬਜ਼ੁਰਗ ਮਾਂ ਨੂੰ ਕੁੱਟਿਆ ਜਾ ਰਿਹਾ ਸੀਗਾ। ਉਹਦੀ ਇਨਕੁਆਇਰੀ ਹੋ ਰਹੀ ਆ, ਜੋ ਵੀ ਹੋਏਗਾ ਉਹ ਕੀ ਨਿਕਲਦਾ, ਪਰ ਉਹਨੂੰ ਕੁੱਟਣਾ ਜਿਹੜਾ ਹੈ ਉਹ ਕੀ ਸੁਨੇਹਾ ਦੇ ਰਿਹਾ ਹੈਗਾ। ਉਹ ਵੀਡੀਓ ਵਾਇਰਲ ਹੁੰਦੀ ਆ ਬਹੁਤ ਸਾਰਾ। ਉੱਥੇ ਵੂਮਨ ਕਮਿਸ਼ਨ ਤੋਂ ਜਿਹੜੇ ਨੇ ਉਹ ਵੀ ਜਾਂਦੇ ਨੇ। ਪਰ ਸਮੱਸਿਆ ਇਹ ਹੈ ਕਿ ਇਹ ਰੁਕ ਕਿਉਂ ਨਹੀਂ ਰਿਹਾ? ਇਹਦਾ ਰੁਕਣਾ ਬਹੁਤ ਜ਼ਰੂਰੀ ਹੈ। ਸੀਨੀਅਰ ਸਿਟੀਜ਼ਨ ਐਕਟ ਬਣਾ ਦੇਣ ਦੇ ਨਾਲ ਇਹ ਸਮੱਸਿਆ ਹੱਲ ਨਹੀਂ ਹੋ ਜਾਂਦੀ। ਉਸ ਕਾਨੂੰਨ ਦਾ ਲਾਗੂ ਹੋਣਾ ਬਹੁਤ ਜ਼ਰੂਰੀ ਹੈ ਔਰ ਉਹਦੇ ਅਕੋਰਡਿੰਗਲੀ ਪੇਰੈਂਟਸ ਨੂੰ, ਬਜ਼ੁਰਗਾਂ ਨੂੰ ਇਨਸਾਫ ਮਿਲਣਾ ਬਹੁਤ ਜ਼ਰੂਰੀ ਹੈ। ਉਹਦੇ ਅਕੋਰਡਿੰਗਲੀ, ਉਹਦੇ ਅਨੁਸਾਰ ਬੱਚਿਆਂ ਦੇ ਕੋਲੋਂ ਉਹਨਾਂ ਨੂੰ ਜਿਵੇਂ ਜਿਵੇਂ ਦੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਉਹ ਵੀ ਦਿਵਾਉਣੀਆਂ ਚਾਹੀਦੀਆਂ ਨੇ। ਉਹਨਾਂ ਨੂੰ ਜੇ ਡੋਮੈਸਟਿਕ ਵਾਇਲੈਂਸ, ਚਾਹੇ ਉਹ ਕੁੱਟਮਾਰ ਹੋ ਰਹੀ, ਚਾਹੇ ਜ਼ਬਾਨੀ ਵਾਇਲੈਂਸ ਹੋ ਰਹੀ, ਉਹਦੇ ਵੱਲ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਆ। ਬਹੁਤ ਵਾਰ ਅਸੀਂ ਦੇਖਦੇ ਹਾਂ ਕਿ ਇੱਕ ਬਹੁਤ ਵੱਡੀ ਜਿਹੜੀ ਚੀਜ਼ ਸਾਹਮਣੇ ਆਉਂਦੀ ਹੈ ਕਿ ਬਜ਼ੁਰਗ ਮਾਂ ਬਾਪ ਜਿਹੜੇ ਨੇ, ਘਰਾਂ ਦੇ ਵਿੱਚੋਂ ਬਾਹਰ ਗੱਲ ਕਰਨੀ ਜਿਹੜੀ ਆ ਉਹ ਵੀ ਠੀਕ ਨਹੀਂ ਸਮਝਦੇ। ਜੇ ਕਿਸੇ ਦੇ ਕੋਲ ਕਰਦੇ ਨੇ ਤਾਂ ਬੱਚੇ ਜਿਹੜੇ ਨੇ ਉਹ ਉਹਨੂੰ ਬੁਰਾ ਮਨਾਉਂਦੇ ਨੇ, ਆਪਣੀ ਵੀ ਬੇਇੱਜ਼ਤੀ ਉਹ ਮਹਿਸੂਸ ਕਰਦੇ ਨੇ। ਇਹ ਬਹੁਤ ਵੱਡੀ ਇੱਕ ਸਮੱਸਿਆ ਬਜ਼ੁਰਗਾਂ ਵਾਸਤੇ ਵੀ ਹੈ, ਕਿਉਂਕਿ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ। ਜਿਨ੍ਹਾਂ ਦੀਆਂ ਪੈਨਸ਼ਨਾਂ ਆਉਂਦੀਆਂ ਨੇ, ਜਿਨ੍ਹਾਂ ਦੀ ਰੈਂਟਲ ਇਨਕਮ ਆ ਰਹੀ ਹੈ, ਜਿਨ੍ਹਾਂ ਦੇ ਕੋਲ ਸੋਰਸ ਆਫ ਇਨਕਮ ਹੈ, ਉਹਨਾਂ ਦੀ ਵੀ ਕੋਈ ਬਹੁਤ ਸੋਹਣੀ ਕੰਡੀਸ਼ਨ ਨਹੀਂ ਹੈ, ਕਿਉਂਕਿ ਉੱਥੇ ਸਮੱਸਿਆ ਇਹ ਆਉਂਦੀ ਆ ਕਿ ਬੱਚਿਆਂ ਨੂੰ ਇਹ ਲੱਗਦਾ ਕਿ ਜਿਹੜੇ ਮਾਂ ਬਾਪ ਨੇ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਖਰਚਾ ਕਰਨਾ, ਉਹਨਾਂ ਦਾ ਆਪਣੀ ਮਰਜ਼ੀ ਦੇ ਨਾਲ ਰਹਿਣਾ ਜਾਂ ਜੋ ਉਹ ਕਰਦੇ ਨੇ ਆਪਣੇ ਨਾਲ, ਉਹ ਇਹਨਾਂ ਦਾ ਹੱਕ ਨਹੀਂ ਹੈਗਾ। ਉਹਨਾਂ ਨੂੰ ਇਹ ਲੱਗਦਾ, ਨੌਜਵਾਨ ਪੀੜ੍ਹੀ ਨੂੰ, ਕਿ ਔਲਾਦ ਜਿਹੜੀ ਹੈ ਉਹਨੂੰ ਇਹ ਲੱਗਦਾ ਕਿ ਮਾਂ ਬਾਪ ਸਾਰਾ ਕੁਛ ਇਹ ਸਾਨੂੰ ਦੇ ਦੇਣ। ਬਜ਼ੁਰਗ ਜਿਹੜੇ ਨੇ, ਉਹਨਾਂ ਨੇ ਵੀ ਸਾਰੀ ਜ਼ਿੰਦਗੀ ਕੰਮ ਕੀਤਾ ਹੁੰਦਾ, ਉਹਨਾਂ ਦੇ ਕੋਲ ਕਦੇ ਵੀ ਜ਼ਿੰਦਗੀ ਭਰ, ਜੇ ਹੁਣ ਨੌਜਵਾਨ ਪੀੜ੍ਹੀ ਕਹਿੰਦੀ ਆ ਕਿ ਅਸੀਂ ਮਿਹਨਤ ਕਰਦੇ ਹਾਂ, ਸਾਨੂੰ ਪੈਸਾ ਚਾਹੀਦਾ, ਸਾਡਾ ਗੁਜ਼ਾਰਾ ਨਹੀਂ ਹੁੰਦਾ, ਤੇ ਉਹ ਇਹ ਕਿਉਂ ਨਹੀਂ ਸਮਝਦੇ ਕਿ ਜਿਹੜੇ ਮਾਂ ਬਾਪ ਨੇ ਉਹਨਾਂ ਨੇ ਇੰਨੇ ਸਾਲ ਮਿਹਨਤ ਕੀਤੀ, ਤੁਹਾਨੂੰ ਪੜ੍ਹਾਇਆ ਲਿਖਾਇਆ, ਪੈਰਾਂ 'ਤੇ ਖੜ੍ਹਾ ਕੀਤਾ, ਘਰ ਘਾਟ ਬਣਾਇਆ, ਹੁਣ ਜਿਹੜਾ ਹੈ ਉਹਨਾਂ ਦੇ ਕੋਲ ਕੁਛ ਟਾਈਮ ਚੈਨ ਦੇ ਨਾਲ, ਸੁੱਖ ਦੇ ਨਾਲ ਰਹਿਣ ਦਾ ਹੈ। ਪਰ ਤੁਸੀਂ ਆਸ-ਪਾਸ ਸਾਰਿਆਂ ਨੇ ਅਸੀਂ ਦੇਖਿਆ ਹੈਗਾ, ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਖਬਰਾਂ ਆ ਰਹੀਆਂ, ਬਹੁਤ ਕੁਛ ਬਾਹਰ ਆ ਰਿਹਾ ਕਿ ਮਾਂ ਬਾਪ ਜਿਹੜੇ ਨੇ, ਜੇ ਪੈਸਾ ਹੈ ਉਹਨਾਂ ਦੀਆਂ ਅੱਡ ਸਮੱਸਿਆਵਾਂ ਨੇ, ਜੇ ਪੈਸਾ ਨਹੀਂ ਹੈ ਤਾਂ ਉਹਨਾਂ ਦੀਆਂ ਅੱਡ ਸਮੱਸਿਆਵਾਂ ਨੇ। ਗੱਲ ਅਖੀਰ ਦੇ ਵਿੱਚ ਇਹ ਆ ਜਾਂਦੀ ਕਿ ਬਜ਼ੁਰਗ ਜਿਹੜੇ ਨੇ ਉਹ ਪਿਸ ਰਹੇ ਨੇ, ਉਹਨਾਂ ਦੀ ਬਹੁਤ ਬੁਰੀ ਹਾਲਤ ਹੋ ਰਹੀ ਆ। ਇੱਥੇ ਸਰਕਾਰਾਂ ਨੂੰ ਚਾਹੀਦਾ ਕਿ ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੇ ਬਹੁਤ ਸਟੇਟ ਲਈ ਕੀਤਾ, ਤੁਸੀਂ ਕਾਨੂੰਨ ਬਣਾ ਦਿੱਤਾ, ਉਹ ਸੀਨੀਅਰ ਸਿਟੀਜ਼ਨ ਕਾਰਡ ਬਣਾ ਕੇ ਜਾਂ ਕਿਸੇ ਵੀ ਤਰ੍ਹਾਂ ਜਿਹੜਾ ਸਮਾਜਿਕ ਸੁਰੱਖਿਆ ਮੰਤਰਾਲਾ ਹੈ, ਉਹਦੇ ਡਿਪਾਰਟਮੈਂਟ ਨੇ, ਉਹਨਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਕਿ ਬਜ਼ੁਰਗਾਂ ਦੀ ਹਾਲਤ ਕਿਵੇਂ ਹੈ, ਘਰਾਂ 'ਚ ਉਹਨਾਂ ਨਾਲ ਵਿਵਹਾਰ ਕਿਹੋ ਜਿਹਾ ਹੋ ਰਿਹਾ, ਉਹਨਾਂ ਦੇ ਨਾਲ ਡੋਮੈਸਟਿਕ ਵਾਇਲੈਂਸ ਤਾਂ ਨਹੀਂ ਹੋ ਰਹੀ ਜਾਂ ਕਿਹੋ ਜਿਹਾ ਹੈ, ਜਾਂ ਉਹ ਘਰਾਂ ਦੇ ਵਿੱਚ ਬੈਠੇ ਡਿਪਰੈਸ਼ਨ ਦੇ ਸ਼ਿਕਾਰ ਤਾਂ ਨਹੀਂ ਹੋ ਰਹੇ, ਉਹਨਾਂ ਨੂੰ ਬਾਹਰ ਆਉਣਾ ਜਾਣਾ ਜਿਹੜਾ ਹੈ ਉਹ ਔਖਾ ਹੈ। ਬਹੁਤ ਸਾਰੀਆਂ ਚੀਜ਼ਾਂ ਦੇ ਕਰਕੇ ਬਜ਼ੁਰਗ ਤੰਗ ਨੇ, ਉਹਨਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਆ।
ਕੁੱਟਮਾਰ ਬਜ਼ੁਰਗਾਂ ਦੀ, ਇਹ ਇੱਕ ਬਹੁਤ ਹੀ ਮਤਲਬ ਗਲਤ ਸੰਦੇਸ਼ਾ ਜਾਂਦਾ, ਗਲਤ ਸੁਨੇਹਾ ਜਾਂਦਾ ਕਿ ਤੁਸੀਂ ਮਾਂ ਬਾਪ ਨੂੰ, ਜਿਨ੍ਹਾਂ ਨੇ ਤੁਹਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਤੁਹਾਨੂੰ ਉਂਗਲੀ ਫੜ ਕੇ ਤੁਰਨਾ ਸਿਖਾਇਆ, ਹੁਣ ਤੁਸੀਂ ਉਹਨਾਂ ਨੂੰ ਜ਼ੁਬਾਨ ਤੋਂ ਵੀ ਬੋਲਣਾ ਬੰਦ ਕਰੋਗੇ ਔਰ ਉਹਨਾਂ ਨੂੰ ਤੁਰਨਾ ਜਿਹੜਾ ਹੈ ਜਾਂ ਘਰ 'ਚ ਫਿਰਨਾ ਬੰਦ ਕਰੋਗੇ ਜਾਂ ਉਹਨਾਂ ਨੂੰ ਕੁੱਟਮਾਰ ਕਰੋਗੇ ਜੇ ਉਹ ਰੋਟੀ ਪਾਣੀ ਮੰਗਦੇ ਨੇ ਜਾਂ ਤੁਹਾਨੂੰ ਆਪਣਾ ਜਾਇਦਾਦ ਦਾ ਹਿੱਸਾ ਜਿਹੜਾ ਹੈ ਉਹ ਜੀਂਦੇ ਜੀ ਸਾਰਾ ਕੁਛ ਨਹੀਂ ਦੇ ਰਹੇ ਜਾਂ ਉਹ ਸਾਰੀ ਜੋ ਉਹਨਾਂ ਦੇ ਕੋਲ ਕੋਈ ਪੈਸਾ ਜਮ੍ਹਾਂ ਕੀਤਾ ਬੁਢਾਪੇ ਲਈ ਉਹ ਨਹੀਂ ਦੇ ਰਿਹਾ ਤੇ ਤੁਸੀਂ ਕੁੱਟਮਾਰ ਕਰੋਗੇ। ਤੁਹਾਡੀ ਆਮਦਨ ਕਿੱਥੇ ਹੈ? ਤੁਸੀਂ ਆਪਣੀ ਆਮਦਨ ਜਿਹੜੀ ਹੈ ਉਹਦੇ ਵਿੱਚ ਗੁਜ਼ਾਰਾ ਕਰੋ। ਉਹਦੇ ਉੱਤੇ ਡਿਪੈਂਡੈਂਟ, ਪੇਰੈਂਟਸ ਦੇ ਉੱਤੇ ਤੁਸੀਂ ਕਿੰਨੀ ਦੇਰ ਰਹੋਗੇ ਡਿਪੈਂਡੈਂਟ? ਇਹਦੇ ਵੱਲ ਧਿਆਨ ਦਿਓ। ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਸੋਸ਼ਲ ਜਿਹੜੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਕੌਂਸਲਰ ਜਿਹੜੇ ਨੇ, ਸਰਪੰਚ ਨੇ, ਉਹਨਾਂ ਨੂੰ ਵੀ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਜਦੋਂ ਇੱਕ ਬਜ਼ੁਰਗ ਦੀ ਦੁਰਗਤ ਹੁੰਦੀ ਹੈ ਨਾ, ਤਾਂ ਬਾਕੀ ਵੀ ਜਿਹੜੇ ਨੇ ਉਹਨਾਂ ਨੂੰ ਵੀ ਹੱਲਾਸ਼ੇਰੀ ਮਿਲਦੀ ਆ ਕਿ ਠੀਕ ਹੈ, ਜੋ ਕਰਨਾ ਹੈ ਅਸੀਂ ਕਰ ਰਹੇ ਹਾਂ ਅਤੇ ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਕਿ ਜੇ ਅਸੀਂ ਕਿਸੇ ਨੂੰ ਐਗਜ਼ੈਂਪਲਰੀ ਜਾਂ ਉਦਾਹਰਨ ਜਿਹੜੀ ਨਹੀਂ ਖੜ੍ਹੀ ਕਰਦੇ ਕਿ ਇਸ ਬੱਚੇ ਨੇ ਮਾਂ ਬਾਪ ਨਾਲ ਇੱਦਾਂ ਕੀਤਾ, ਉਹਨੂੰ ਆਹ ਸਜ਼ਾ ਮਿਲੀ ਜਾਂ ਆਹ ਉਹਦੇ ਨਾਲ ਹੋਇਆ, ਉਨੀ ਦੇਰ ਤਾਈਂ ਇਹ ਠੱਲ੍ਹ ਨਹੀਂ ਪਏਗੀ ਔਰ ਇਸ ਜੁੱਤੀ ਦੇ ਵਿੱਚ ਸਾਰਿਆਂ ਦਾ ਪੈਰ ਜਾਣਾ, ਦੇਰ ਜਾਵੇ ਸਵੇਰ ਜਾਏ। ਅਤੇ ਜੇ ਇਹ ਅੱਗ ਇੱਦਾਂ ਹੀ ਫੈਲਦੀ ਰਹੀ ਤਾਂ ਫਿਰ ਹਰ ਇੱਕ ਦੇ ਅੱਗੇ ਇਹੋ ਕੁਛ ਹੀ ਆਏਗਾ, ਹਰ ਇੱਕ ਦੇ ਬੱਚੇ ਇੱਦਾਂ ਹੀ ਕੁੱਟਣ ਮਾਰਨਗੇ, ਇਹੋ ਕੁਛ ਹੀ ਹੋਏਗਾ। ਪੈਸੇ ਕਰਕੇ ਵੀ ਕੁੱਟਣਗੇ, ਜੇ ਜਾਇਦਾਦ ਤੁਹਾਡੇ ਕੋਲ ਹੀ ਉਹਦਾ ਕਰਕੇ ਵੀ ਕੁੱਟਣਗੇ। ਇਹਦੇ ਵੱਲ ਧਿਆਨ ਜ਼ਰੂਰ ਦਿਓ। Thank you, ਸ਼ੁਕਰੀਆ, ਮਿਹਰਬਾਨੀ।